ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਇੱਕ ਤੁਹਾਨੂੰ ਐਸੀ ਚੀਜ਼ ਦਿਖਾਉਣਾਗਾ ਜਿਹੜੀ ਕਿ ਪਿੰਡਾਂ ਦੇ ਵਿੱਚ ਹੋਣੀ ਚਾਹੀਦੀ ਆ, ਪਰ ਉਹ ਹੈ ਨਹੀਂ ਕਿਸੇ ਪਿੰਡ ਦੇ ਵਿੱਚ, ਬਹੁਤ ਘੱਟ ਪਿੰਡਾਂ ਦੇ ਵਿੱਚ ਆ। ਸਾਡੇ ਪਿੰਡ ਤਾਂ ਬਿਲਕੁਲ ਨਹੀਂ ਹੈਗੀ। ਤੇ ਤਕਰੀਬਨ ਇਹ ਚਾਹੀਦੀ ਹੈ ਵੀਰੇ, ਸਾਰੇ ਪਿੰਡਾਂ ਦੇ ਵਿੱਚ ਚਾਹੀਦੀ ਹੈ, ਕਿਉਂਕਿ ਕੁਦਰਤ ਨੂੰ ਸਾਂਭਣਾ, ਨੇਚਰ ਨੂੰ ਸਾਂਭਣਾ ਹਨਾ, ਤਾਂ ਆਪਣੀ ਪਹਿਲੀ ਜ਼ਿੰਮੇਵਾਰੀ ਆ। ਜੇ ਆਪਾਂ ਕੁਦਰਤ ਦੇ ਨਾਲ ਖਿਲਵਾੜ ਕਰਾਂਗੇ ਤਾਂ ਕੁਦਰਤ ਫਿਰ ਤੁਹਾਨੂੰ ਪਤਾ ਹੀ ਆ ਹਨਾ, ਆਪਣੇ ਨਾਲ ਖਿਲਵਾੜ ਕਰੂਗੀ। ਤੇ ਕਹਿਣ ਦਾ ਮੇਰੇ ਮਤਲਬ ਇਹ ਆ ਵੀ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਸਾਂਭ ਕੇ ਰੱਖੋ। ਤੇ ਆਜੋ ਤੁਹਾਨੂੰ ਦਿਖਾਉਂਦੇ ਆਂਗੇ ਅੱਜ ਕੱਲ੍ਹ ਜਿਹੜੀ ਪਿੰਡਾਂ ਦੇ ਵਿੱਚੋਂ ਚੀਜ਼ਾਂ ਗਾਇਬ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਚੀਜ਼ਾਂ ਨਹੀਂ ਰਹੀਆਂ, ਉਹ ਚੀਜ਼ਾਂ ਜਦੋਂ ਆਪਾਂ ਨਾਭੇ ਤੋਂ ਚੰਨੋ ਨੂੰ ਜਾਂਦੇ ਆ ਨਾ, ਚੰਨੋ ਤੋਂ ਨਾਭੇ ਰੋਡ ਦੇ ਉੱਪਰ, ਉੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਚਲੋ ਤੁਹਾਨੂੰ ਦਿਖਾ ਦਿੰਦੇ ਆ ਕੀ ਸਾਹਮਣੇ ਦੇਖੋ, ਇਹ ਵੱਡੇ ਵੱਡੇ ਪਿੱਪਲਾਂ ਦੇ ਰੁੱਖ ਨੇ, ਵਿੱਚੇ ਬੋਹੜ ਨੇ, ਵਿੱਚੇ ਪਿੱਪਲ ਨੇ, ਵਿੱਚ ਸਾਰਾ ਕੁਝ ਹੈਗਾ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਜਿੰਨੇ ਵੀ ਤੁਸੀਂ ਪਿੱਪਲ ਬੋਹੜ ਦੇਖੋਗੇ ਇੱਥੇ ਸਾਰੇ ਦੇਖੋਗੇ, ਸਾਰਿਆਂ ਦੇ ਨਾ ਜਿਹੜਾ ਆਲੇ ਦੁਆਲੇ ਆਹ ਬਣਾਏ ਹੋਏ ਨੇ ਬੈਠਣ ਵਾਸਤੇ। ਆ ਦੇਖੋ, ਇੱਥੇ ਚਾਹੇ ਕੋਈ ਬਜ਼ੁਰਗ ਬੈਠੇ, ਜੋ ਮਰਜ਼ੀ ਬੈਠੇ, ਡੰਗਰ ਪਸ਼ੂ ਜੋ ਮਰਜ਼ੀ। ਕਿੰਨੇ ਰੁੱਖ ਹੋਣਗੇ ਇਹ। ਮੇਰਾ ਦੇਖ ਕੇ ਦਿਲ ਜਾ ਕਰਿਆ ਵੀ ਰੁਕਾਂ, ਖੜਾ ਮੈਂ। ਤੇ ਆ ਤੁਸੀਂ ਦੇਖਦੇ ਸਾਰੇ ਜਿਹੜੇ ਬਣਾਏ ਹੋਏ ਨੇਗੇ, ਮੇਰਾ ਕਾਫੀ ਦਿਲ ਕਰਿਆ ਹਨਾ ਵੀ ਤੁਹਾਨੂੰ ਦਿਖਾਵਾਂ। ਦਿਲ ਖੁਸ਼ ਹੋ ਗਈ ਚੀਜ਼ ਦੇਖ ਕੇ। ਸਾਡੇ ਪਿੰਡ ਦੇ ਵਿੱਚ ਤਾਂ ਇਹ ਚੀਜ਼ਾਂ ਹੈ ਹੀ ਨਹੀਂ ਗੀਆਂ, ਮੈਂ ਕਾਫੀ ਪਿੰਡਾਂ ਦੇ ਵਿੱਚ ਦੇਖਿਆ, ਉੱਥੇ ਤਾਂ ਇਹ ਚੀਜ਼ਾਂ ਹੈ ਹੀ ਨਹੀਂ ਗੀਆਂ। ਤੇ ਹੁਣ ਤਕਰੀਬਨ ਤੁਸੀਂ ਦੇਖ ਸਕਦੇ ਹੋਗੇ ਕਿੰਨੀ ਵਧੀਆ ਚੀਜ਼ ਆ ਜਿਹੜੀ ਇਹ ਬਣਾਈਆਂ ਹੋਈਆਂ ਨੇਗੀਆਂ, ਕਿੰਨਾ ਟੌਪ ਦੀ ਚੀਜ਼ ਆ। ਜਿਹੜਾ ਕੋਈ ਮਰਜ਼ੀ ਆ ਕੇ ਬੈਠਦਾ ਬੈਠੇ, ਜੋ ਮਰਜ਼ੀ ਕਰੇ ਧਰੇ, ਜੋ ਜਿੱਦਾਂ ਮਰਜ਼ੀ ਉਹ ਕਰੇ, ਤਾਂ ਬਹੁਤ ਵਧੀਆ ਨੇਚਰ ਸਾਂਭਿਆ ਹੋਇਆ ਇਹ, ਚਾਹੇ ਮੰਡੀ ਲਾ ਲਓ, ਜੋ ਮਰਜ਼ੀ ਲਾ ਲਓ। ਤੇ ਵਧੀਆ ਚੀਜ਼ ਲੱਗਦੀ ਹੈਗੀ, ਦੇਖਣ ਨੂੰ ਵੀ ਵਧੀਆ ਲੱਗਦੀ ਆ। ਕਾਫੀ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਵੱਢ ਵੱਢ ਕੇ ਸਾਰੇ ਦਰਖਤ ਵੇਚੀ ਜਾਂਦੇ ਨੇ, ਪਰ ਇਹਨਾਂ ਨੇ ਦੇਖੋ ਕਿੰਨੇ ਸਾਂਭ ਸੰਭਾਲ ਕਰਕੇ ਰੱਖਿਆ ਹੋਇਆ ਹੈਗਾ। ਸਾਰੇ ਦਰਖਤਾਂ ਦੇ ਆਲੇ ਦੁਆਲੇ ਚੌਂਤਰੇ ਬਣਾਏ ਹੋਏ ਨੇ ਬੈਠਣ ਵਾਸਤੇ, ਕੋਈ ਰਾਹਗੀਰ ਵੀ ਬਹਿ ਸਕਦਾ, ਕੋਈ ਵੀ। ਦੇਖੋ ਕਿੰਨੀ ਸੋਹਣੀ ਚੀਜ਼ ਆ ਹਨਾ, ਮੈਨੂੰ ਵਧੀਆ ਲੱਗੀ, ਤੁਹਾਨੂੰ ਮੈਂ ਤਾਂ ਦਿਖਾ ਰਿਹਾ ਹੈਗਾ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਕਰਦੇ ਆਂਗੇ ਕੰਮ ਕਰ ਜਾ ਕੇ। ਇੱਕ ਦੋ ਚੀਜ਼ਾਂ ਹੋਰ ਵੀ ਨੇ, ਤੁਹਾਨੂੰ ਰਸਤੇ ਦੇ ਵਿੱਚ ਉਹ ਵੀ ਦਿਖਾਊਂਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਤੁਹਾਡੇ ਬਾਕੀ ਕਮੈਂਟ ਜਦੋਂ ਪੜ੍ਹਦਾ ਨਾ, ਤੁਹਾਡੇ ਕਮੈਂਟ ਵੀ ਹੋਰ ਹਿਸਾਬ ਦੇ ਹੁੰਦੇ ਨੇਗੇ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਜਿੱਦਾਂ ਇੱਕ ਕੱਲ੍ਹ ਕਮੈਂਟ ਆਇਆ ਹੋਇਆ ਸੀ, ਕਹਿੰਦੇ ਬਾਈ ਜੀ ਤੁਹਾਡਾ ਪਿੰਡ ਦੱਸੋ। ਡਿਸਕ੍ਰਿਪਸ਼ਨ ਦੇ ਵਿੱਚ ਐਡਰੈਸ ਵੀ ਸਾਰਾ ਗਾ, ਕੰਟੈਕਟ ਨੰਬਰ ਵੀ ਮੇਰਾ ਵਿੱਚ ਹੀ ਆ, ਤੇ ਦੇਖ ਲਿਓ। ਤੇ ਬਾਕੀ ਚਲੋ ਚੱਲਦੇ ਹਾਂ ਹੁਣ ਆਪਾਂ ਚੰਨੋ ਸਾਈਡ ਤੇ ਜਾਣਾ ਸੀ, ਨਾਭੇ ਤੋਂ ਆ ਰਿਹਾ ਸੀਗਾ, ਤੇ ਰਸਤੇ ਦੇ ਵਿੱਚ ਹੋਰ ਵੀ ਚੀਜ਼ਾਂ ਦਿਖਾਉਂਦੇ ਹਾਂ ਤੁਹਾਨੂੰ। ਤੇ ਚਲੋ ਫਿਰ ਚੱਲੀਏ। ਦੇਖੋ ਆ ਸਾਰਾ ਕਿੰਨਾ ਸੋਹਣਾ ਆ, ਦੇਖੋ ਆ ਵਿਚਾਰੇ ਜਿਹੜੇ ਰਾਹਗੀਰ ਨੇਗੇ, ਇਹ ਵੀ ਇੱਥੇ ਉਹ ਕਰ ਰਹੇ ਨੇ, ਬੈਠੇ ਨੇਗੇ। ਤੇ ਇਹ ਮੰਡੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ।
ਚਲੋ ਹੁਣ ਆਪਾਂ ਚੰਨੋ ਨੂੰ ਜਾ ਰਹੇ ਹਾਂਗੇ। ਕਿੰਨੇ ਵਧੀਆ ਰੰਗ ਨੇਗੇ ਕੁਦਰਤ ਦੇ, ਦੇਖੋ ਕਿੰਨਾ ਵਧੀਆ ਰੋਡ ਵੀ, ਬੜੀ ਵਧੀਆ ਨਜ਼ਾਰੇ ਵਾਲੀ ਰੋਡ ਆ ਗਈ ਪੂਰੀ ਇਹ। ਦੇਖੋ ਬੜੀ ਵਧੀਆ ਐਨ ਸਿਰੇ ਦੀ ਰੋਡ ਆ ਗਈ ਬਣੀ ਹੋਈ। ਗਰੀਨਰੀ ਦੇਖੋ ਆਲੇ ਦੁਆਲੇ, ਪਰ ਕਈ ਪਿੰਡਾਂ ਦੇ ਵਿੱਚ ਕੱਟ ਦਿੰਦੇ ਨੇ ਸੜਕਾਂ ਤੋਂ ਵੀ, ਕੱਟਣੀ ਨਹੀਂ ਚਾਹੀਦੀ। ਹੁਣ ਆਪਾਂ ਪਹੁੰਚ ਗਏ ਜੀ ਚੰਨੋ। ਜਦੋਂ ਨਾਭੇ ਕਣੀ ਆਉਣੇ ਹੈਗੇ ਚੰਨੋ ਆਉਂਦਾ। ਦੇਖੋ ਸਾਹਮਣੇ ਗੁਰੂ ਘਰ ਕਿੰਨਾ ਪਿਆਰਾ ਗਾ। ਤੇ ਇਹ ਆ ਗਿਆ ਵੱਡਾ ਰੋਡ ਹਾਈਵੇ, ਵੱਡਾ ਹਾਈਵੇ। ਤੇ ਦੇਖੋ ਹੁਣ ਆਪਾਂ ਇਹ ਹੈ ਜੀ ਮੇਨ ਹਾਈਵੇ, ਆਪਾਂ ਚੜ੍ਹ ਗਏ। ਹੁਣ ਆਪਾਂ ਜਾ ਰਹੇ ਹਾਂਗੇ, ਬਾਕੀ ਦੇਖਦੇ ਆਂਗੇ ਪਿੰਡ ਨੂੰ, ਇੱਕ ਦੋ ਕੰਮ ਹੋਰ ਕਰਾਂਗੇ।
ਹੁਣ ਆਪਾਂ ਪਹੁੰਚ ਗਏ ਜੀ ਚੰਨੋ। ਆ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹ ਚੰਨੋ ਫੈਕਟਰੀ ਜਿਹਦੇ 'ਚ ਕੁਰਕਰੇ ਵਗੈਰਾ ਬਣਦੇ ਨੇਗੇ। ਆ ਸਾਰੇ ਟਰੱਕ ਕੁਰਕਰੇ ਲੋਡ ਕਰਕੇ ਨਾ ਇਹ ਕੋਈ ਬੰਬੇ, ਕੋਈ ਗੁਹਾਟੀ, ਕੋਈ ਐਮ ਪੀ ਇੱਧਰ ਜਾਂਦੇ ਨੇ। ਆਹ ਨਾਲ ਹੀ ਜਿਹੜੀ ਫੈਕਟਰੀ ਤੁਸੀਂ ਦੇਖ ਰਹੇ ਹੋ, ਇੱਥੇ ਠੰਡੇ ਠੁੰਡੇ ਬਣਦੇ ਨੇਗੇ। ਵਧੀਆ ਫੈਕਟਰੀ, ਵਿਚਾਰੇ ਲਵੇ ਲਵੇ ਸਾਰੇ ਲੋਕ ਕੰਮ ਲੱਗੇ ਹੋਏ ਨੇਗੇ। ਵਧੀਆ ਫੈਕਟਰੀ ਹੈ ਇਹ।
ਮੈਂ ਆ ਗਿਆ ਸੀਗਾ ਘਰੇ ਤੇ ਥੱਕ ਗਏ, ਹੋ ਵਾਹਿਗੁਰੂ, ਥੱਕੇ ਪਿਆਂਗੇ। ਤੇ ਆ ਕੇ ਦੇਖਿਆ ਆਪਣੀ ਛੱਤ ਦੇ ਉੱਪਰ ਮਿਸਤਰੀ ਲੱਗ ਰਹੇ ਨੇ ਨਾ, ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਦਿਖਾਦਾ ਕੰਮ ਕਿਵੇਂ ਦਾ ਹੋਇਆਗਾ। ਆਹ ਇਸ ਤਰ੍ਹਾਂ ਮਿਸਤਰੀ ਨੇ ਪਾਵੇ ਲਾਤੇ ਤੇ ਆਹ ਉੱਪਰ ਪਹਿਲਾਂ ਫਰਸ਼ ਪਾਇਆ ਹੋਇਆ ਹੈਗਾ ਤੇ ਇਹਦਾ ਹਜੇ ਕੰਮ ਰਹਿੰਦਾ। ਇਹਦੇ ਅੱਗੇਲੇ ਪਾਸੇ ਸਾਰੇ ਜਾਲੀਆਂ ਲੱਗਣਗੀਆਂ, ਇੱਥੇ ਇਹਨੂੰ ਢਾਇਆ ਜਾਊਗਾ ਤੇ ਆਹ ਜਾਲੀ ਲੱਗੂਗੀ। ਆਹ ਪਾਵੇ ਜਿਹੇ ਨੇਗੇ ਜਿਹੜੇ, ਆਹ ਪਾਵੇ ਪਏ ਨੇਗੇ, ਇਹਨਾਂ ਦੇ ਵਿੱਚ ਜਿਹੜੀ ਆ ਜਾਲੀ ਫਸੀ ਜਾਊਗੀ। ਆਹ ਪਿਆ ਗਾ ਸਟਾਕ ਲਿਆਂਦਾ ਤੇ ਕੁਛ ਉੱਪਰ ਚਾੜਤਾ ਕੋਠੇ ਤੇ, ਤੇ ਕੁਛ ਉਹ ਪਈਆਂ ਨੇਗੀਆਂ ਜਿਹੜੀਆਂ ਜਾਲੀਆਂ ਨੇਗੀਆਂ ਇਹਦੇ ਉੱਤੇ ਆ ਜਿਹੜੇ ਪਾਵੇ ਜਿਹੇ ਨੇਗੇ ਆ ਇਹਦੇ ਉੱਪਰ ਪੈ ਜਾਣਗੇ। ਤੇ ਸਾਰਾ ਸਟਾਕ ਮਤਲਬ ਠੀਕ ਆ ਤੇ ਵਧੀਆ ਗਾ। ਤੇ ਹੁਣ ਦੇਖਦੇ ਆ, ਕਰਦੇ ਆ ਕੰਮ ਕਾਰ ਸ਼ੁਰੂ ਆਪਦੇ।